ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sandeep, Design by sandeep। ਆਪਣਾ ਇਹ ਲਹਿੰਗਾ ਚੋਲੀ ਰੈਡੀ ਹੋਇਆ ਸੀ, ਬਹੁਤ ਸੋਹਣਾ। ਇਹਦੇ ਨਾਲ ਇੱਕ ਆਪਾਂ ਨੇ ਪਹਿਲਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ, ਉਹ ਇਹਨਾਂ ਦੀ ਸਿਸਟਰ ਦਾ ਲਹਿੰਗਾ ਸੀ ਰਸਟ ਕਲਰ ਦੇ ਉੱਪਰ, ਇਹ ਪਰਪਲ ਡਿਜ਼ਾਈਨ ਉਹਨਾਂ ਨੇ ਸੇਮ ਰੱਖੇ ਨੇ ਤੇ ਕਲਰ ਅਲੱਗ-ਅਲੱਗ ਕੀਤੇ ਆ। ਇਹ ਆਪਾਂ ਨੇ ਪਰਪਲ ਕਲਰ ਉੱਪਰ ਹੀ ਰੈਡੀ ਕੀਤਾ ਹੈ। ਬਹੁਤ ਸੋਹਣਾ ਨੈਕ ਬਣਿਆ, ਵਿੱਚ ਜਾਲ ਬਣਿਆ, ਫਲਾਵਰ ਬਣਿਆ ਤੇ ਪੀਕੌਕ ਬਣਿਆ ਕਾਰਨਰ ਤੇ। ਉਦਾਂ ਹੀ ਆਪਾਂ ਨੇ ਪੈਚ ਲਗਾਇਆ ਸੀਕੁਐਂਸ ਵਰਕ ਵਾਲਾ। ਇਹ ਸਟੱਫ ਆਪਾਂ ਨੇ ਡਾਈ ਕਰਵਾਇਆ ਸੀ, ਇਹਦੇ ਵਿੱਚ ਆਪਾਂ ਪੈਚ ਦੇ ਉੱਪਰ ਵਰਕ ਕੀਤਾ, ਹੈਂਡ ਵਰਕ। ਬਹੁਤ ਸੋਹਣਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਨੇ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ ਆਪਾਂ ਨੂੰ, ਤੁਸੀਂ ਸਾਨੂੰ WhatsApp message ਕਰਕੇ ਇਹਦੀ ਡਿਟੇਲ ਜਾਣ ਸਕਦੇ ਹੋ। ਇਹ ਆਪਾਂ ਨੇ ਬੈਕ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਇਹਦਾ ਬੈਕ ਬਣਿਆ, ਫਲਾਵਰ ਬਣੇ ਨੇ, ਸੈਂਟਰ 'ਚ ਵਰਕ ਕੀਤਾ ਹੋਇਆ, ਫਲਾਵਰ ਬਣਿਆ। ਇਹਦਾ ਨੈਕ ਬਹੁਤ ਸੋਹਣਾ ਬਣਿਆ, ਲਟਕਣ ਲਗਾਏ ਨੇ ਸੇਮ। ਨੀਚੇ ਲਹਿੰਗੇ ਦਾ ਫਲੇਅਰ ਬਹੁਤ ਜ਼ਿਆਦਾ ਹੈ, ਕੈਨ ਲਗਾ ਕੇ ਆਪਾਂ ਸਟਿਚਿੰਗ ਕੀਤੀ ਹੈ, ਟਾਫਟਾ ਲਗਾਏ, ਲਾਈਨਿੰਗ ਲਗਾਈ ਹੈ। ਬਹੁਤ ਸੋਹਣਾ ਲਹਿੰਗਾ ਚੋਲੀ ਰੈਡੀ ਹੋਇਆ ਤੇ ਸਲੀਵਸ ਤੇ ਪੀਕੌਕ ਬਣਿਆ। ਬਹੁਤ ਸੋਹਣਾ ਲਹਿੰਗਾ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਦੀ ਬੇਟੀ ਦਾ ਲਹਿੰਗਾ ਆਪਾਂ ਨੇ ਰੈਡੀ ਕੀਤਾ। ਇਹਦਾ ਦੁਪੱਟਾ ਬਣਿਆ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਸਾਰੇ ਦੁਪੱਟੇ ਦੇ ਵਿੱਚ ਫਲਾਵਰ ਬਣਿਆ ਤੇ ਆਪਾਂ ਨੇ ਪੇਸਟਿੰਗ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ, ਡਬਲ ਲੇਸ ਲਗਾਈ ਹੈ ਤੇ ਕਾਰਨਰਾਂ ਤੇ ਇਹਦੇ ਤੇ ਫੋਰ ਸਾਈਡ ਮੋਰ ਬਣੇ ਆ। ਬਹੁਤ ਸੋਹਣਾ ਲਹਿੰਗਾ ਰੈਡੀ ਹੋਇਆ, ਬਹੁਤ ਸੋਹਣਾ ਇਹਦਾ ਦੁਪੱਟਾ, ਕੰਟਰਾਸਟ ਬਹੁਤ ਸੋਹਣਾ ਹੈ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਨੇ ਸੇਮ ਲਹਿੰਗਾ ਆਪਣੀ ਬੇਟੀ ਲਈ ਰੈਡੀ ਕਰਵਾਇਆ, ਬਹੁਤ ਸੋਹਣਾ ਲਹਿੰਗਾ ਚੋਲੀ ਰੈਡੀ ਹੋਇਆ। ਨਿੱਕੀ ਜਿਹੀ ਚੋਲੀ ਬਣੀ ਆ, ਬਹੁਤ ਸੋਹਣੀ ਹੈ। ਬਹੁਤ ਸੋਹਣੇ ਆਪਾਂ ਨੇ ਮੋਰ ਬਣਾਏ ਆ ਵਿੱਚ, ਬਹੁਤ ਸੋਹਣਾ ਇਹਦੀ ਚੋਲੀ ਦੇ ਉੱਤੇ ਵਰਕ ਹੋਇਆ। ਛੋਟੀ ਜਿਹੀ ਚੋਲੀ ਬਹੁਤ ਪਿਆਰੀ ਲੱਗਦੀ ਹੈ। ਇਹਦਾ ਲਹਿੰਗਾ ਰੈਡੀ ਹੋਇਆ, ਸੇਮ ਆਪਾਂ ਨੇ ਲਹਿੰਗਾ ਰੈਡੀ ਕੀਤਾ ਪੈਚ ਲਾ ਕੇ ਵਿੱਚ। ਉਹਨਾਂ ਨੇ ਤਾਂ ਸਾਨੂੰ ਕਿਹਾ ਸੀ ਵੀ ਤੁਸੀਂ ਓਨਲੀ ਲਹਿੰਗਾ ਪੈਚ ਲਾ ਕੇ ਵਰਕ ਸਟਿਚ ਕਰ ਦਿਓ, ਵਰਕ ਨਾ ਕਰਿਓ, ਪਰ ਅਸੀਂ ਸੇਮ ਵਰਕ ਕਰਕੇ ਦਿੱਤਾ, ਸੇਮ ਲਹਿੰਗੇ ਦਾ ਡਿਜ਼ਾਈਨ ਸੇਮ ਰੱਖਿਆ। ਇਦਾਂ ਹੀ ਇਹਨਾਂ ਦਾ ਦੁਪੱਟਾ ਰੈਡੀ ਕੀਤਾ, ਛੋਟਾ ਜਿਹਾ ਦੁਪੱਟਾ, ਵਿੱਚ ਆਪਾਂ ਨੇ ਡਾਟਸ ਪਾਤੇ ਤੇ ਪੇਸਟਿੰਗ ਕਰਕੇ ਲੈਸ ਲਗਾਤੀ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਉੱਪਰ ਸਾਡਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸਾਨੂੰ WhatsApp message ਕਰਕੇ ਪ੍ਰਾਈਸ ਪੁੱਛ ਸਕਦੇ ਹੋ ਤੇ ਹੋਰ ਸਾਡੇ ਤੋਂ ਬ੍ਰਾਈਡਲ ਸੂਟ, ਬ੍ਰਾਈਡਲ ਲਹਿੰਗੇ ਵੀ ਰੈਡੀ ਕਰਵਾ ਸਕਦੇ ਹੋ। Thank you.